ਨੂੰ ਗੁਲਾਮ ਬਣਾਇਆ ਹੋਇਆ ਜੋ ਬਾਦਲਾਂ ਨੇ, ਉਹ ਐਸਜੀਪੀਸੀ ਨੂੰ ਪਹਿਲਾਂ ਤਾਂ ਆਜ਼ਾਦ ਕਰੋ। ਉਹ ਧਰਮ ਹਮੇਸ਼ਾ ਨੀਚੇ ਜਾਂਦਾ ਜਿਹਦੇ ਉੱਪਰ ਰਾਜਨੀਤੀ ਹੋਵੇ। ਉਹ ਧਰਮ ਹਮੇਸ਼ਾ ਉੱਪਰ ਜਾਂਦਾ ਜਿਹਦੇ ਨੀਚੇ ਰਾਜਨੀਤੀ ਹੋਵੇ। ਅੱਜ ਦੇਸ਼ ਦੇ ਵਿੱਚ ਜੋ ਮਰਜ਼ੀ ਹੋ ਜਾਏ, ਹਿੰਦੂ ਧਰਮ ਨੂੰ ਹਮੇਸ਼ਾ ਉੱਪਰ ਚੁੱਕਿਆ ਜਾ ਰਿਹਾ। ਕਿਉਂ? ਮੋਦੀ ਆਰਐਸਐਸ ਤੋਂ ਬਿਨਾਂ ਕਦਮ ਨਹੀਂ ਪੁੱਟ ਸਕਦਾ। ਸਾਡੇ ਪੰਜਾਬ ਦੇ ਵਿੱਚ ਸਿੱਖੀ ਦਾ ਕਾਰਨ ਇਹ ਨੌਜਵਾਨਾਂ ਨੇ ਨਹੀਂ ਕੀਤਾ। ਅਸੀਂ ਦਾੜੀਆਂ ਕੱਟੀਆਂ ਨੇ, ਸਾਡਾ ਕਸੂਰ ਨਹੀਂ ਹੈ। ਇਹਦੇ ਐਸਜੀਪੀਸੀ ਦਾ ਕਸੂਰ ਵੀ ਨਹੀਂ ਹੈ। ਕਸੂਰ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਹੈ, ਜਿਹਨੇ ਐਸਜੀਪੀਸੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਰੱਖਿਆ। ਅੱਜ ਜੇ ਸਾਡੇ ਪਿੰਡ ਦੇ ਵਿੱਚ ਪਹਿਲਾਂ ਮੌਤ ਦਾ ਰੋਲ ਆਊਗਾ, ਮੈਂ ਬਾਅਦ ਚ ਸ਼ਹੀਦੀ ਤੇ ਨਿਭਾਗੀ ਦੀ ਗੱਲ ਕਰੂੰਗਾ। ਅੱਜ ਜੇ ਪਿੰਡ 'ਚ ਮੌਤ ਹੋ ਜਾਏ, ਇੱਕ ਮੌਤ ਤੇ ਦੁੱਖ ਮਨਾਇਆ ਜਾਂਦਾ, ਇੱਕ ਮੌਤ ਤੇ ਜਸ਼ਨ ਮਨਾਇਆ ਜਾਂਦਾ। ਤਾਂ ਪਿੰਡ ਦੇ ਵਿੱਚ ਮਾਤਮ ਛਾ ਜਾਂਦਾ। ਅਸੀਂ ਕਹਿਣ ਤੋਂ ਡਰਦੇ ਹਾਂ, ਸਾਡਾ ਇੱਕ ਪੁੱਤ ਗਿਆ, ਸਾਡੀ ਇੱਕ ਮਾਂ ਦੀ ਮਾਂ ਦੀ ਜਿਹੜੀ ਕੋਖ ਨਾ ਸੁੰਨੀ ਹੋ ਗਈ ਓਏ। ਪਰ ਜਦੋਂ ਇੱਕ ਪੁੱਤ ਦੇਸ਼ ਕੌਮ ਦੇ ਲੇਖੇ ਲੱਗਦਾ ਨਾ, ਤਾਂ ਪਿੰਡ ਮਾਣ ਨਾਲ ਮੋੜ ਤੋਂ ਫੁੱਲਾਂ ਦੀ ਵਰਖਾ ਕਰਕੇ ਸ਼ਹੀਦ ਨੂੰ ਉਹਦੇ ਅੰਤਮ ਯਾਤਰਾ ਕਰਾਉਂਦਾ। ਇਹ ਕੋਈ ਕੋਈ ਕਰਮ ਵਾਲੀਆਂ ਮਾਵਾਂ ਦੇ ਪੁੱਤ ਹੁੰਦੇ ਨੇ ਜਿਹੜੇ ਸ਼ਹੀਦੀਆਂ ਪਾ ਜਾਂਦੇ ਨੇ। ਅੱਜ ਸਾਨੂੰ ਜ਼ਰੂਰਤ ਹੈ ਆਪਣੇ ਬੱਚਿਆਂ ਦੇ ਜੀਵਨ ਨੂੰ ਬਚਾਉਣ ਖਾਤਰ, ਆਪਣੇ ਬੱਚਿਆਂ ਦੇ ਆਉਣ ਵਾਲੇ ਸਮੇਂ ਨੂੰ ਸੋਹਣਾ ਬਣਾਉਣ ਖਾਤਰ। ਇਹ ਜਿਹਾ ਜਨੂਨ ਨਹੀਂ ਰੱਖਿਆ ਮੈਂ ਮੀਂਹ ਦੇ ਵਿੱਚ ਵੀ ਉਹ ਮੇਰੇ ਵੀਰ, ਉਹ ਮੇਰੀਆਂ ਮਾਵਾਂ ਇੰਨਾ ਪਿਆਰ ਦੇ ਰਹੇ ਨੇ। ਸਾਰਿਆਂ ਨੂੰ ਸਿਰ ਝੁਕਦਾ ਸਲਾਮ ਕਰਦਾ ਕਿ ਤੁਹਾਡੀ ਜਿਹੜੀ ਮਿਹਨਤ, ਤੁਹਾਡਾ ਜਿਹੜਾ ਜਨੂਨ, ਤੁਹਾਡਾ ਜਿਹੜਾ ਜਜ਼ਬਾ, ਉਹ ਅਜਾਈਂ ਨਹੀਂ ਜਾਊਗਾ। ਇਸ ਹਲਕੇ ਦੀ ਫਰੀਦਕੋਟ ਤੇ ਇੱਕ ਇੱਕ ਵੋਟ ਪਵਾ ਕੇ ਕੈਪਟਨ ਬਹਾਦਰ ਸਾਹਿਬ ਨੂੰ ਉਹ ਲੋਕ ਸਭਾ 'ਚ ਪਹੁੰਚਾਉਣ ਦਾ ਬੀੜਾ ਜੋ ਤੁਸੀਂ ਚੁੱਕਿਆ, ਇਹ ਸਫਲ ਹੋਊਗਾ, ਸਫਲ ਹੋਊਗਾ। ਇਹ ਲੀਡਰ ਝੂਠੇ ਨੇ ਓਏ, ਆਮ ਆਦਮੀ ਪਾਰਟੀ ਵਾਲੇ ਵੀ ਝੂਠੇ ਨਿਕਲੇ। ਆ ਕੱਲ ਦੀ ਗੱਲ ਆ, ਨਾਮ ਲੈ ਕੇ ਬੋਲੂਗਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਪੰਜਾਬ ਦਾ ਜੰਮਪਲ ਨਹੀਂ ਹੈ, ਲੇਕਿਨ ਹਰਮੰਦਰ ਸਾਹਿਬ ਦੀ ਧਰਤੀ ਦੇ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਸੇਵਾ ਕਰਦਾ, ਉਹ ਗੁਰੂ ਦਾ ਹੋ ਗਿਆ। ਅੱਜ ਵਰਦੀ ਉਤਾਰ ਕੇ ਰਾਜਨੀਤੀ 'ਚ ਆ ਗਿਆ। ਆਮ ਆਦਮੀ ਪਾਰਟੀ ਵਾਲਿਆਂ ਨੇ ਸੋਚਿਆ ਵੀ ਭੋਲਾ ਭਾਲਾ ਸਿਪਾਹੀ ਆ, ਲੈ ਲਓ ਨਾਲ, ਇੱਕ ਵੋਟ ਇੱਕ ਸੀਟ ਜਿਤਾ ਕੇ ਦਊਗਾ। ਪਰ ਉਹਨਾਂ ਨੂੰ ਪਤਾ ਨਹੀਂ ਸੀ, ਜਿਹਨੂੰ ਗੁਰੂ ਗੋਬਿੰਦ ਸਿੰਘ ਦੇ ਸਾਜੇ ਪੰਥ ਦਾ ਥੱਪੜਾ ਮਿਲ ਜਾਏ, ਅੰਮ੍ਰਿਤਸਰ ਸਾਹਿਬ ਦੀ ਧਰਤੀ ਦਾ ਪਾਣੀ ਪੀਣ ਦਾ ਮਾਣ ਬਣਿਆ, ਉਹ ਕਦੇ ਪੰਜਾਬ ਨਾਲ ਗਦਾਰੀ ਨਹੀਂ ਕਰ ਸਕਦਾ। ਉਹ ਕਿੰਨਾ ਸ਼ੇਰ ਮੁੱਕਦਾ ਫਿਰਦਾ। ਕੱਲ੍ਹ ਦਾ ਬਿਆਨ ਆ ਰਿਹਾ ਸੋਸ਼ਲ ਮੀਡੀਆ ਦੇ ਵਿੱਚ, ਕਹਿੰਦਾ ਓਏ ਅੰਮ੍ਰਿਤਸਰ ਦੇ ਵਿੱਚ ਚਿੱਟਾ ਵਿਕਦਾ,
ਓਏ ਵਿਕਾਉਂਦਾ ਕੌਣ ਹੈ?
ਉਹ ਦੋ ਵਰਦੀਆਂ ਵਿਕਾਉਂਦੇ ਨੇ ਤੇ ਸਰਪ੍ਰਸਤ ਕੌਣ ਹੈ? ਕਹਿੰਦਾ ਰਾਘਵ ਚੱਢਾ ਹੈ, ਨਹੀਂ ਤਾਂ ਸੋਸ਼ਲ ਮੀਡੀਆ ਤੇ ਕੱਢ ਕੇ ਦੇਖ ਲਿਓ। ਉਹ ਕਿਸੇ ਲੀਡਰ ਦਾ ਧੱਬਾ ਲੱਗ ਜਾਏ, ਉਹਨੂੰ ਬਿਆਨ ਦੇਣਾ ਪੈਂਦਾ ਕਿ ਮੈਂ ਸੱਚਾ। ਗੱਲ ਤਾਂ ਕਿੱਥੇ ਆ ਵੀ ਰਾਘਵ ਚੱਢਾ? ਕਿਉਂ ਨਹੀਂ ਦਿੰਦਾ? ਕਿ ਕੁੰਵਰ ਵਿਜੇ ਪ੍ਰਤਾਪ ਝੂਠਾ, ਕਿਉਂ ਨਹੀਂ ਪਰਚਾ ਦਿੰਦਾ? ਜੋ ਸੱਚਾ ਤਾਂ ਬੁੱਕਦਾ, ਇਹ ਝੂਠੇ ਨੇ, ਇਹਨਾਂ ਨੂੰ ਕੋਈ ਦਰਦ ਨਹੀਂਗਾ। ਸਾਡੇ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉੱਜੜੀਆਂ ਜਾਂਦੀਆਂ ਨੇ, ਇਹ ਤਾਂ ਤਾੜੀਆਂ ਮਾਰ ਕੇ ਕੰਜਰ ਪੈਸਾ ਕਮਾਉਣਾ ਸਿੱਖੇ ਹੋਏ ਨੇ। ਇਹਨਾਂ ਨੂੰ ਅੱਜ ਦੋ ਕਰੋੜ ਰੁਪਇਆ ਦੋ, ਟਪੂਸੀ ਮਾਰ ਕੇ ਦੂਜੀ ਪਾਰਟੀ ਚੱਲ ਜਾਂਦਾ। ਅੱਜ ਤਾਂ ਕਹਿੰਦੇ ਪੰਜ ਪੰਜ ਲੱਖ ਦੇ ਬਚਾਓ ਹੋ ਗਏ। ਉਹ ਇਹ ਉਹ ਸਰਦਾਰ ਨੇ ਜਿਨ੍ਹਾਂ ਨੇ ਅਫਗਾਨਾਂ ਦੇ ਵੀ ਨੱਕ ਮੋੜਤੇ ਸੀ, ਨੱਕ। ਉਦੋਂ ਵੀ ਪੰਜਾਬ ਦੇ ਪੁੱਤ ਪੰਜਾਬ ਛੱਡ ਕੇ ਬਾਹਰ ਨਹੀਂ ਗਏ ਸੀ। ਅੱਜ ਪੰਜਾਬ ਵਸਦਾ ਵਸਦਾ। ਓਏ ਅਸੀਂ ਆਪਣੀ ਜ਼ਿੰਦਗੀ ਦੀ ਮਿਹਨਤ ਲਾ ਕੇ, ਕੁਰਬਾਨੀਆਂ ਕਰਕੇ, ਉਹ ਪੈਸਾ ਕਮਾ ਕੇ ਇੱਕ ਪੁੱਤ ਨੂੰ ਬਚਾਉਣ ਖਾਤਰ ਜਿਹੜੀ ਨਿੱਕੀ ਮੋਟੀ ਕਮਾਈ ਹੁੰਦੀ ਉਹ ਵੀ ਲਾ ਕੇ ਕੈਨੇਡਾ ਭੇਜੀ ਜਾਂਦੇ ਆ। ਇਹ ਦੋਨੋਂ ਭਾਗੀ ਸਾਡੇ ਪੰਜਾਬ ਦੀ ਕੀ ਹੋ ਸਕਦੀ ਆ, ਕੀ ਹੋ ਸਕਦੀ ਆ? ਐਸਜੀਪੀਸੀ ਹੋਵੇ, ਚਾਹੇ ਬਾਦਲ ਪਰਿਵਾਰ ਹੋਵੇ, ਇਹ ਚਾਹੇ ਮੋਦੀ ਹੋਵੇ, ਤਿੰਨ ਸੌ ਅਠਾਈ ਸਰੂਪ ਸਾਡੇ ਗੁਰੂ ਜੀ ਦੇ ਚੋਰੀ ਹੋ ਗਏ। ਕਿਸੇ ਇੱਕ ਕੰਜਰ ਨੇ ਉਹਦੀ ਜ਼ਿੰਮੇਵਾਰੀ ਲਈ ਆ ਕਿ ਅਸੀਂ ਲੈਂਦੇ ਕਿ ਸਾਨੂੰ ਪਤਾ ਕਿੱਥੇ ਨੇ? ਤਾਂ ਭਾਈ ਸਾਹਿਬ ਬਟਾਲਾ ਸਾਹਿਬ ਉਹਨਾਂ ਨੂੰ ਰਾਜਨੀਤੀ ਚ ਕੁੱਦਣਾ ਪਿਆ ਕਿ ਸਾਡੇ ਹੱਥ ਪਾਵਰ ਆਵੇ, ਇਹਨਾਂ ਨੂੰ ਲਟਾ ਲਟਾ ਕੇ ਪਿੰਡਾਂ 'ਚ ਜੇ ਨਾ ਕੁੱਟਿਆ ਨਾ, ਫੇਰ ਦੱਸਾਂਗੇ ਵੀ ਗੁਰੂ ਦੇ ਸਿੱਖ ਹੁੰਦੇ ਕੀ ਨੇ। ਅੱਜ ਪੰਜਾਬ ਦੇ ਜਵਾਨੀ ਦਾ ਘਾਣ ਕਰਤਾ, ਪੰਜਾਬ ਦੇ ਕਿਸਾਨੀ ਦਾ ਘਾਣ ਕਰਤਾ। ਉਹ ਮੇਰੇ ਗੱਲ ਯਾਦ ਆ ਗਈ, ਪੁਰਾਣੇ ਟਾਈਮ 'ਚ ਇੱਕ ਗਾਣਾ ਹੁੰਦਾ ਸੀ, ਮੇਰੇ ਦੇਸ਼ ਕੀ ਧਰਤੀ ਸੋਨਾ ਉਗਲੇ ਸੋ ਉਗਲੇ ਹੀਰੇ ਮੋਤੀ। ਮੈਨੂੰ ਦੱਸਿਓ ਤਾਂ, ਜਿਹੜਾ ਤਾਂ ਕਿਸਾਨ ਉਗਲਦੇ ਨੇ ਸੋਨਾ ਤੇ ਹੀਰਾ ਮੋਤੀ, ਉਹ ਤਾਂ ਰੋਟੀ ਨੂੰ ਤਰਸਦੇ ਨੇ, ਉਹ ਤਾਂ ਨਸ਼ੇ ਦੇ ਲਾਤੇ। ਜਿਹੜੇ ਮੋਦੀ ਦੇ ਫੁੱਫੜ ਨੇ ਅਡਾਨੀ ਉਹਨੀ, ਮੈਂ ਕਹਿੰਦਾ ਪਰਸੋਂ ਪਿੱਛੇ ਜੇ ਇੱਕ ਇਲੈਕਸ਼ਨ ਦੇ ਵਿੱਚ ਮੋਦੀ ਸਾਹਿਬ ਦਾ ਬਿਆਨ ਆਇਆ, ਉਹ ਕਹਿੰਦਾ ਤੁਹਾਡੇ ਘਰ ਘਰ ਤੱਕ ਗੈਸ ਦੇ ਪਾਈਪਾਂ ਪਵਾ ਦੀਆਂ ਸ਼ੁਰੂ ਕਰਤੀਆਂ, ਤੁਹਾਨੂੰ ਗੈਸ ਸਿਲੰਡਰ ਵਾਸਤੇ ਲੱਗਣ ਦੇ ਲਾਈਨ 'ਚ ਲੱਗਣ ਦੀ ਜ਼ਰੂਰਤ ਨਹੀਂ ਆ। ਓਏ ਸਹੁਰਿਆ, ਤੂੰ ਕਿਉਂ ਉਜਾੜਦਾ ਸਾਨੂੰ? ਜੇ ਬਾਵਾ ਲੈਣੀ ਆ, ਅਸੀਂ ਕਹਿੰਦੇ ਆ ਕਿ ਸਾਡੇ ਘਰ ਤੱਕ ਗੈਸ ਆਉਣੀ ਚਾਹੀਦੀ ਆ, ਲੇਕਿਨ ਉਹ ਕਿਸੇ ਦਲਾਲ ਦੀ ਨਹੀਂ ਹੋਣੀ ਚਾਹੀਦੀ। ਜੇ ਲਿਆਉਣੀ ਆ ਤੇ ਰਿਸ਼ਤਾ ਮੈਂ ਤਾਂ ਸਰਕਾਰੀ ਏਜੰਸੀਆਂ ਖੜੀਆਂ ਕਰ। ਮੈਂ ਕਾਂਗਰਸ ਨੂੰ ਮਾੜਾ ਨਹੀਂ ਕਹੂੰਗਾ, ਕਈ ਗੱਲਾਂ ਕਾਂਗਰਸ ਦੇ ਬਹੁਤ ਮਾੜੀਆਂ ਹੋਈਆਂ ਨੇ। ਹਰਮੰਦਰ ਸਾਹਿਬ ਤੇ ਅਟੈਕ ਹੋਇਆ, ਉੱਥੇ ਉਹ ਝੂਠਾ ਸੀ, ਅੱਜ ਵੀ ਹੈ, ਜਿੱਥੇ ਮਾਫੀ ਮੰਗਦੇ ਨੇ ਮਾਫ ਹੈ, ਪਰ ਜਿੱਥੇ ਸਹੀ ਨੇ ਉਹਨਾਂ ਨੇ ਦੇਸ਼ ਤੇ ਕਰਜ਼ ਨਹੀਂ ਚੜਾਇਆ। ਅੱਜ ਸੋਚ ਕੇ ਦੇਖੋ ਕਿ ਦੇਸ਼ ਦਾ ਕਰਜ਼ ਕਿੰਨਾ ਚੜ ਰਿਹਾ। ਅੱਜ ਸੋਚ ਕੇ ਦੇਖੋ ਕਿ ਅਕਾਲੀਆਂ ਨੇ ਆਪਣੇ ਦਸ ਸਾਲ ਦੇ ਕਾਰਜਕਾਲ ਦੇ ਵਿੱਚ ਦੋ ਲੱਖ ਕਰੋੜ ਦਾ ਕਰਜ਼ ਚੜਾਇਆ ਜਾਂ ਨਹੀਂ ਚੜਾਇਆ। ਅੱਜ ਰਿਕਾਰਡ ਮੰਗੋ, ਤੁਹਾਨੂੰ ਮਿਲ ਜੂਗਾ। ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਆਇਆਂ ਨੂੰ, ਇੱਕ ਲੱਖ ਕਰੋੜ ਦਾ ਕਰਜ਼ ਇਹ ਵੀ ਪਤੰਦਰ ਚੜਾ ਗਏ। ਜਿਹੜੇ ਕਹਿੰਦੇ ਸੀ ਉਹ ਸਾਡੇ ਕੋਲ ਤਾਂ ਬੜਾ ਪਲਾਨ ਬਣਾਇਆ ਹੋਇਆ, ਓਏ ਅਸੀਂ ਤਾਂ ਚੁਟਕੀਆਂ ਦੇ ਨਾਲ ਪੰਜਾਹ ਪੰਜਾਹ ਹਜ਼ਾਰ ਕਰੋੜ ਰੇਤੇ ਹੀ ਕਰ ਦਾਂਗੇ। ਅੱਜ ਰੇਤੇ 'ਚ ਆਪ ਹੀ ਰੁਲ ਗਏ, ਰੇਤੇ 'ਚ ਨਹੀਂ ਰੋਲੇ। ਜਿਹੜੇ ਕਰਮ ਹੁੰਦੇ ਨੇ ਬੰਦੇ ਨੂੰ ਉਹ ਰੋਲਦੇ ਨੇ। ਬੰਦਾ ਮਾੜਾ ਹੋ ਜਾਏ, ਬੰਦੇ ਤੋਂ ਕੋਈ ਗਲਤੀ ਹੋ ਜਾਏ, ਉਹ ਮਾਫ ਹੋ ਸਕਦੀ ਆ, ਉਹ ਕਰਮਾਂ ਦੇ ਬੁਰੇ ਨੂੰ ਪਰਮਾਤਮਾ ਸਜ਼ਾ ਦਿੰਦਾ। ਅੱਜ ਕੇਜਰੀਵਾਲ ਲੋਕਾਂ ਦੇ ਘਰ ਉਜਾੜ ਕੇ, ਦਾਰੂਆਂ ਮਾਰੀਆਂ ਵੇਚ ਕੇ ਅੱਜ ਉਹ ਜੇਲ੍ਹ ਖੱਟਣੀ ਪੈ ਰਹੀ ਆ। ਇਹੋ ਜਿਹਾ ਲੀਡਰ ਜਿਹੜਾ ਪਾਪੂਲਰ ਹੋਵੇ, ਜਿਨ੍ਹਾਂ ਨੂੰ ਮਾਵਾਂ ਨੇ, ਭੈਣਾਂ ਨੇ, ਧੀਆਂ ਨੇ, ਉਹ ਬਜ਼ੁਰਗਾਂ ਨੇ ਅੱਖਾਂ ਤੇ ਬਿਠਾਇਆ ਹੋਵੇ, ਜਦੋਂ ਉਹ ਮਾੜਾ ਨਿਕਲ ਜੇ ਨਾ, ਫਿਰ ਸਾਨੂੰ ਸਿਰ ਝੁੱਲੇ ਹੁੰਦੇ ਸੀ ਕਿਹਨੂੰ ਅਣ ਕੇ ਆਪਣਾ ਕਹੀਏ। ਸੋ ਸਾਥੀਓ, ਗੱਲ ਅੱਜ ਜੇ ਕਰੀਏ ਕੈਪਟਨ ਬਹਾਦਰ ਸਿੰਘ ਸਾਹਿਬ ਦੀ, ਮੈਂ ਪਹਿਲਾਂ ਵੀ ਕਿਹਾ ਕਿ ਮੈਂ ਅਠਾਰਾਂ ਸਾਲ ਨੌਕਰੀ ਕੈਪਟਨ ਬਹਾਦਰ ਸਾਹਿਬ ਦੇ ਨਾਲ ਕਰੀ ਆ। ਜਿੰਨਾ ਤਕੜਾ ਇਹ ਸਿਪਾਹੀ ਸੀ, ਉਸ ਤੋਂ ਤਕੜਾ ਇਹ ਖਿਡਾਰੀ ਸੀ। ਬਾਸਕਟਬਾਲ ਦਾ ਇਹ ਖਿਡਾਰੀ ਸੀ, ਵਾਲੀਬਾਲ ਦਾ ਇਹ ਖਿਡਾਰੀ ਸੀ, ਕਬੱਡੀ ਦਾ ਇਹ ਖਿਡਾਰੀ ਸੀ। ਜਿੱਥੇ ਜ਼ਰੂਰਤ ਹੁੰਦੀ ਸੀ ਜੁੜਦੇ ਕਮਾਂਡਰਾਂ ਨੂੰ ਰਾਤ ਨੂੰ ਰਾਤ ਦਿੰਦੇ, ਬਹਾਦਰ ਚੱਲ ਵੀ ਕੱਲ੍ਹ ਨੂੰ ਆਹ ਕੰਪੀਟੀਸ਼ਨ ਆ, ਉਹ ਜਿੱਤ ਕੇ ਮੁੜਦੇ ਸੀਗੇ। ਤੇ ਉਹ ਫਤਿਹ ਕਰਨ ਵਾਲਾ ਸਿਪਾਹੀ ਹੈ ਜਿਹੜਾ ਜਿੱਥੇ ਕਦਮ ਧਰਦਾ, ਪਰਮਾਤਮਾ ਉਹਦੀ ਝੋਲੀ 'ਚ ਫਤਿਹ ਪਾਉਂਦਾ। ਤੁਸੀਂ ਕਰਮ ਵਾਲੇ ਹੋ ਜੋ ਤੁਹਾਨੂੰ ਇਹੋ ਜਿਹਾ ਪੁੱਤ ਇੱਕ ਯੋਧਾ ਮਿਲਿਆ, ਜਿੱਤ ਗਏ। ਇਹ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਕਿ ਫੌਜੀ ਆਪਣੀ ਜ਼ੁਬਾਨ ਤੋਂ ਨਹੀਂ ਮੁੜਦਾ। ਜਿੱਥੇ ਲੜ ਲੈਣਾ ਕਿ ਚੜ੍ਹਾਈ ਲੜਨੀ ਆ, ਗੱਦਾਰੀ ਉਹ ਪਾਕਿਸਤਾਨ ਵਾਲੇ ਲੀਡਰਾਂ 'ਚ ਹੋ ਸਕਦੀ ਆ, ਉਹਨਾਂ ਦੇ ਅਫਸਰਾਂ 'ਚ ਹੋ ਸਕਦੀ ਆ, ਜਿਹੜੇ ਆਪਣੇ ਸਿਪਾਹੀਆਂ ਨੂੰ ਕਾਰਗਿਲ ਦੇ ਵਿੱਚ ਚੜਾ ਕੇ ਕਹਿੰਦੇ ਸਾਡੇ ਲਈ ਆਤੰਕਵਾਦੀ ਆ। ਉਹ ਜਦੋਂ ਸਾਡੇ ਜੁਝਾਰੂ ਸਿਪਾਹੀਆਂ ਨੇ ਇੱਕ ਇੱਕ ਢਾਹ ਢਾਹ ਕੇ ਨਾ ਕਾਰਗਿਲ ਦੇ ਸ਼ਹੀਦ ਕੀਤੇ, ਉਹ ਬਾਅਦ ਚ ਦਸ ਸਾਲ ਬਾਅਦ ਮੰਨਣਾ ਹੀ ਪੈ ਗਿਆ, ਉਹ ਨਹੀਂ ਓਏ, ਇਹ ਤਾਂ ਕਹਿੰਦਾ ਵਿਕਸਿਤ ਭਾਰਤ ਹੁੰਦਾ ਜਾਂਦਾ ਸੀ, ਉਹਨੂੰ ਸਿਰਫ ਦਬਾਉਣ ਖਾਤਰ ਅਸੀਂ ਆਪਣੀ ਫੌਜ ਬਿਠਾਈ ਸੀ। ਲੱਖ ਲਾਹਨਤ ਹੈ ਇਹਨਾਂ ਸਿਪਾਹੀਆਂ ਦੀ, ਲੱਖ ਲਾਹਨਤ ਹੈ ਇਹਨਾਂ ਲੀਡਰਾਂ ਦੇ, ਲੱਖ ਲਾਹਨਤ ਹੈ ਇਹਨਾਂ ਅਫਸਰਾਂ ਦੇ, ਉਹ ਜਿਹੜੇ ਆਪਣੇ ਸਿਪਾਹੀਆਂ ਨੂੰ ਆਪਣੇ ਝੂਠੇ ਕੰਮਾਂ ਵਾਸਤੇ।
ਬੋਲੇ ਸੋ ਨਿਹਾਲ।
ਸੋ ਸਾਥੀਓ, ਜੇ ਗੱਲ ਕਰਾਂ ਮੋਦੀ ਦੀ, ਅੱਜ ਗੱਲ ਕਿਹਦੀ ਆ? ਲੋਕ ਸਭਾ ਦੇ ਇਲੈਕਸ਼ਨ ਦੀ ਹੈ। ਅੱਜ ਗੱਲ ਕਿਹਦੀ ਆ? ਜਿਹਨੇ ਕਾਨੂੰਨ ਬਣਾਉਣਾ ਦੇਸ਼ ਦਾ, ਉਹਦੇ ਲਈ ਇੱਕ ਮੈਂਬਰ ਚੁਣਨ ਦੀ ਆ। ਸਾਨੂੰ ਗੂੰਗਾ ਨਹੀਂ ਚਾਹੀਦਾ। ਪਹਿਲੇ ਪੰਜ ਸਾਲ ਪਹਿਲਾਂ, ਮਾਫ ਕਰਨਾ, ਮੈਂ ਬੜਾ ਸਤਿਕਾਰ ਕਰਦਾ ਗਾਇਕ ਹੰਸਰਾਜ ਹੰਸ ਜੀ ਦਾ, ਪਿਓ ਦਾ ਪੁੱਤ ਕੱਢ ਕੇ ਦੇਖ ਲਓ ਵੀ ਲੋਕ ਸਭਾ 'ਚ ਸਵਾਲ ਕਿਹਨੇ ਚੁੱਕੇ ਨੇ, ਉਹਨੇ ਇੱਕ ਵੀ ਸਵਾਲ ਨਹੀਂ ਚੁੱਕਿਆ। ਕਹਿੰਦਾ ਮੈਨੂੰ ਤਾਂ ਬਸ ਮੇਰੀ ਤਾਂ ਇੱਕ ਜਿੱਦ ਸੀ, ਐਮਪੀ ਆ ਟੋਕਾ ਜਾਣਨਾ ਜਨਤਾ, ਹੁਣ ਆਪਾਂ ਨੇ ਲੈਣਾ ਕੀ ਆ? ਤੇ ਫਿਰ ਜੇ ਆ ਗੇਮ ਪਾਉਣੀ ਸੀ, ਹੁਣ ਕਹਿੰਦਾ ਆਇਆ ਫਰੀਦਕੋਟ ਵਾਲੇ ਗੇਮ ਦੇ ਡੰਡੇ ਚੱਕੀ ਫਿਰਦੇ ਨੇ, ਕਹਿੰਦੇ ਗੇਮ ਨਹੀਂ ਪਾਉਣੀ, ਤੇਰਾ ਗੋਲ ਅਸੀਂ ਕਰਾਂਗੇ।
ਗੇਮ ਪਾਉਣੀ ਸੀ, ਗੇਮ ਪਾਉਣੀ ਸੀ। ਪਾਉਣੀ ਆ, ਉਹ ਗੇਮ ਨਹੀਂ ਪਾਉਣੀ, ਰੇਡ ਪਾਉਣੀ ਹੈ।
ਹੁਣ ਹੁਣ ਪੈ ਜਾਣੀ, ਪੈ ਜਾਣੀ ਆ, ਚਿੰਤਾ ਨਾ ਕਰ, ਇਹ ਰੇਡ ਪੈ ਜਾਣੀ ਆ। ਗੱਲ ਕੀ ਆ? ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਇੱਕ ਗਰੀਬ ਦੀ ਗੱਲ ਕਰ ਸਕੇ। ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਇੱਕ ਕਿਸਾਨ ਦੀ ਗੱਲ ਕਰ ਸਕੇ। ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਸਾਡੀਆਂ ਮਾਵਾਂ ਨੂੰ ਬਣਦਾ ਹੱਕ ਦਿਵਾ ਸਕੇ। ਸਾਨੂੰ ਉਹ ਲੀਡਰ ਚਾਹੀਦਾ ਜਿਹੜਾ ਸਾਡੇ ਵਾਸਤੇ ਕੁਝ ਕਰਕੇ ਕੁਝ ਬਣ ਸਕੇ। ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡ ਦਾ ਹਰ ਇੱਕ ਬੱਚਾ, ਹਰ ਇੱਕ ਨੌਜਵਾਨ, ਹਰ ਇੱਕ ਮਾਂ ਬਹਾਦਰ ਸਿੰਘ ਬਣ ਜਾਓ, ਬਹਾਦਰ ਸਿੰਘ ਬਣ ਜਾਓ। ਜਿੱਥੇ ਜਿੱਥੇ ਤੁਹਾਡਾ ਰਿਸ਼ਤੇਦਾਰ ਫਰੀਦਕੋਟ ਹਲਕੇ 'ਚ ਰਹਿੰਦਾ, ਆਪ ਆਪਣੀ ਪਹੁੰਚ ਕਰਕੇ ਇੰਨੀ ਕੁ ਵੋਟਾਂ ਪਵਾ ਦਿਓ ਕਿ ਲੋਕ ਯਾਦ ਰੱਖਣ ਕਿ ਇਹ ਕੌਮ, ਇਹ ਸਿੱਖੀ ਹਜੇ ਜਿੰਦਾ ਰੱਖਣ ਵਾਲੇ ਮੇਰੇ ਪੰਜਾਬ ਦੇ ਪੁੱਤ, ਮੇਰੇ ਪੰਜਾਬ ਦੀਆਂ ਮਾਵਾਂ, ਮੇਰੇ ਪੰਜਾਬ ਦੇ ਧੀਆਂ, ਮੇਰੇ ਜਵਾ- ਪੰਜਾਬ ਦੇ ਬਜ਼ੁਰਗ ਖੜੇ ਨੇ। ਸੋ ਮੈਨੂੰ ਮਾਣ ਹੈ ਕਿ ਤੁਸੀਂ ਝੱਖੜ ਤੋਂ ਨਹੀਂ ਡਰੇ ਹੋਏ, ਤੁਸੀਂ ਮੀਂਹ ਤੋਂ ਨਹੀਂ ਡਰੇ, ਤੁਸੀਂ ਹਾਲਾਤਾਂ ਨਾਲ ਜਦੋਂ ਅੱਜ ਖੜੇ ਹੋ, ਤੁਸੀਂ ਆਉਣ ਵਾਲੇ ਟਾਈਮ 'ਚ ਖੜ ਕੇ ਬਹਾਦਰ ਸਿੰਘ ਨੂੰ ਇੱਕ ਇੱਕ ਵੋਟ ਪਵਾ ਕੇ, ਪਾਉਣੀ ਤਾਂ ਆਪਣੀ ਹੈ ਹੀ, ਪਵਾ ਕੇ ਕਾਮਯਾਬ ਬਣਾਓਗੇ, ਆਪਣੇ ਪਿੰਡ ਦਾ ਮਾਣ ਉੱਚਾ ਕਰੇਗੇ। ਪਰਮਾਤਮਾ ਤੁਹਾਡੀਆਂ ਸਾਰਿਆਂ ਦਾ ਜੋ ਸਮਾਂ ਤੁਸੀਂ ਕੱਢ ਕੇ ਆਏ ਹੋ, ਪਰਮਾਤਮਾ ਨੂੰ ਸਫਲ ਬਣਾਵੇ, ਕੀਮਤੀ ਬਣਾਵੇ। ਬੋਲਿਆ ਚੁੱਕਿਆ ਮਾੜਾ ਕੋਈ ਹੋਇਆ ਉਹ ਮੇਰਾ। ਅਗਰ ਕੋਈ ਚੀਜ਼ ਚੰਗੀ ਲੱਗੀ, ਆਪਣੇ ਦਿਲ 'ਚ ਵਸਾ ਕੇ ਜਾਇਓ ਤੇ ਬਹਾਦਰ ਸਿੰਘ ਪਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।